ਮੈਂ ਇੱਥੋਂ ਤੱਕ ਜਾਣਦਾ, ਮੇਰੇ ਟਿਪਸ ਤੇ ਪਿਆ, ਕਿਉਂਕਿ ਹੋਮ ਮਿਨਿਸਟਰੀ ਮੇਰੇ ਕੋਲੇ ਹੈ, ਪੰਜਾਬ ਪੁਲਿਸ ਜਿਹੜੀ ਹੈ ਬੜੇ ਦਿਲ ਦੇ ਕਲੋਜ਼ ਹੈ ਮੇਰੇ ਦਿਲ ਦੇ, ਕਿ ਮੈਂ ਤਾਂ ਤੁਸੀਂ ਦੇਖਿਆ ਹੋਣਾ ਜੁਗਨੂ ਵਗੈਰਾ ਸੀਰੀਅਲ ਦੇਖੇ ਹੋਣੇ, ਮੇਰੇ ਕੋਲ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਪਈਆਂ ਸਾਰੀਆਂ, ਹਨਾ, ਹੌਲਦਾਰ ਤੋਂ ਲੈ ਕੇ। ਮੈਨੂੰ ਪਤਾ ਉਹ ਜਿਹੜੀ ਝਾਲਰਾਂ ਵਾਲੀ ਪੱਗ ਹੈ, ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪਾਉਣਾ ਪੈਂਦਾ। ਅਸੀਂ ਬਾਹਰਲੇ ਮੁਲਕਾਂ 'ਚ ਵੀ ਉਹ ਪੱਗ ਲੈ ਕੇ ਜਾਂਦੇ ਰਹੇ ਹਾਂ, ਹਨਾ, ਕਿਉਂਕਿ ਉਹਨੂੰ ਕੈਰੀ ਬੈਗ ਦੇ ਵਿੱਚ, ਹੈਂਡ ਬੈਗ ਦੇ ਵਿੱਚ ਪਾਉਣਾ ਪੈਂਦਾ। ਉਹਦੇ ਬੰਨਣ ਵਾਸਤੇ ਸਪੈਸ਼ਲ ਅਸੀਂ ਮੋਹਾਲੀ ਤੋਂ ਮੁੰਡੇ ਜਿਹੜੇ ਨੇ ਉਹ ਬੁਲਾਉਂਦੇ ਹੁੰਦੇ ਸੀ, ਤਾਂ ਕਿ ਕੋਈ ਫੀਤੀਆਂ 'ਚ ਜਾਂ ਸਟਾਰਾਂ ਦੇ ਵਿੱਚ ਕੋਈ ਕਮੀ ਨਾ ਰਹੇ। ਤੇ ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਨਫਰੀ ਸੀ, ਤੇ ਦੋ ਹਜ਼ਾਰ ਪੱਚੀ ਕ੍ਰਾਸ ਕਰਕੇ ਪੱਚੀ ਸਾਲਾਂ ਬਾਅਦ ਛੱਬੀ ਦਾ ਪਹਿਲਾ ਹਫਤਾ, ਪਹਿਲਾ ਮਹੀਨਾ ਆ ਗਿਆ, ਦੋ ਹਜ਼ਾਰ ਛੱਬੀ ਚ ਵੀ ਅੱਸੀ ਹਜ਼ਾਰ ਹੀ ਹੈ। ਅਸੀਂ ਜਿੰਨੇ ਰਿਟਾਇਰ ਹੁੰਦੇ ਨੇ ਉਹਨਾਂ ਨੂੰ ਭਰ ਲੈਂਦੇ ਆ ਪੋਸਟਾਂ, ਚਲੋ ਉਹ ਵੀ ਆਪਾਂ ਨੇ ਹੁਣ ਹਰ ਇੱਕ ਸਾਲ ਕਰਤੀਆਂ, ਤਾਂ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਚਾਰ ਸਾਲਾਂ ਬਾਅਦ ਪੰਜਵੇਂ ਸਾਲ 'ਚ ਸਰਕਾਰ ਜਿਹੜੀ ਇਕੱਠੀਆਂ ਸੱਤ ਅੱਠ ਹਜ਼ਾਰ ਜਿਹੜੀਆਂ ਪੋਸਟਾਂ ਕੱਢ ਦਿੰਦੀ ਸੀ, ਕਿਉਂਕਿ ਇੱਕੀ ਸੌ ਦੇ ਕਰੀਬ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਅਸਾਮੀਆਂ ਖਾਲੀ ਹੁੰਦੀਆਂ, ਸੋਲਾਂ ਸਤਾਰਾਂ ਸੌ ਕਾਂਸਟੇਬਲਾਂ ਦੀਆਂ, ਫਿਰ ਏਐਸਆਈ ਦੀਆਂ, ਇੰਸਪੈਕਟਰਾਂ ਦੀਆਂ। ਉਹ ਉਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ, ਜਿਹੜੇ ਨੌਜਵਾਨ ਮੁੰਡੇ ਜਾਂ ਜਿਹੜੇ ਕੁੜੀਆਂ ਉਸੇ ਸਾਲ ਤਿਆਰੀ ਕਰਦੇ ਸੀ, ਚਲੋ ਉਹਨਾਂ ਲਈ ਤਾਂ ਠੀਕ ਸੀ ਵੀ ਐਸੇ ਇੱਕ ਸਾਲ ਤਿਆਰੀ ਕੀਤੀ, ਉਸੇ ਸਾਲ ਹੀ ਭਰਤੀ ਹੋ ਗਏ। ਜਿਹੜੇ ਚਾਰ ਚਾਰ ਸਾਲ ਤੋਂ ਵੇਟ ਕਰੀ ਜਾਂਦੇ ਸੀ, ਕਈਆਂ ਦੀ ਫਿਟਨੈਸ ਉਸ ਲੈਵਲ ਦੀ ਚਾਰ ਸਾਲਾਂ 'ਚ ਨਹੀਂ ਰਹਿੰਦੀ, ਜਾਂ ਕੋਈ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਆਰਥਿਕ ਤੰਗੀ ਆ ਗਈ, ਜਾਂ ਪੜ੍ਹਾਈ ਨਹੀਂ ਜਿਹੜੀ ਹੈ ਕੰਟੀਨਿਊ ਕਰ ਸਕੇ, ਜਾਂ ਫਿਰ ਇਹ ਲੈ ਲਓ ਜੇ ਭਰਤੀ ਹੋ ਵੀ ਗਏ ਤਾਂ ਤਿੰਨ ਸਾਲ ਤਾਂ ਸੀਨੀਅਰਟੀ ਦੀ ਮਾਰੇ ਗਏ, ਜੇ ਉਹ ਪਹਿਲੇ ਸਾਲ ਭਰਤੀ ਹੋਏ ਹੁੰਦੇ। ਹੁਣ ਜਿਹੜੇ ਦੋ ਹਜ਼ਾਰ ਬਾਈ ਚ ਭਰਤੀ ਹੋਏ ਨੇ, ਆਉਣ ਸਾਰ ਆਪਾਂ ਪੰਜਾਬ ਸਰਕਾਰ ਵੱਲੋਂ ਕੀਤੇ ਜਿਹੜੇ, ਹੁਣ ਉਹ ਚਾਰ ਸਾਲ ਸੀਨੀਅਰ ਹੋ ਗਏ, ਚੌਥਾ ਸਾਲ ਲੱਗ ਗਿਆ। ਕੱਲ ਨੂੰ ਉਹਨਾਂ ਨੇ ਅੱਗੇ ਤਰੱਕੀਆਂ ਕਰਨੀਆਂ ਨੇ ਤਾਂ ਇਹ ਚਾਰ ਸਾਲ ਕਾਊਂਟ ਹੋਣਗੇ ਉਹਨਾਂ ਦੇ। ਪਹਿਲਾਂ ਉਹ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ, ਕਿਉਂਕਿ ਫੋਰਸ ਜਿਹੜੀ ਹੈ ਪੰਜਾਬ ਦੀ, ਉਹਨੂੰ ਬਹੁਤ ਮੁਹਿੰਮਾਂ ਨੇ, ਬਹੁਤ ਚੁਣੌਤੀਆਂ ਨੇ। ਬਾਰਡਰ ਸਟੇਟ ਹੈ, ਸੈਂਟੀਮੈਂਟਲ ਸਟੇਟ ਹੈ, ਇਹਦੇ ਵਿੱਚ ਆਪਾਂ ਦੇਖਦੇ ਹਾਂ ਹਰ ਰੋਜ਼ ਕਿੰਨੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਉਹ ਸਾਰੀਆਂ ਚੁਣੌਤੀਆਂ ਲਈ ਤੁਹਾਨੂੰ ਤਿਆਰ ਕੀਤਾ ਜਾਂਦਾ। ਤੁਹਾਡੀ ਟ੍ਰੇਨਿੰਗ ਹੋਈ ਹੈ ਬਹੁਤ ਅਪ ਟੂ ਡੇਟ ਔਰ ਅਪਗ੍ਰੇਡਡ ਟ੍ਰੇਨਿੰਗ ਟ੍ਰੇਨਿੰਗ ਹੈ ਸਾਡੀ ਦੇਸ਼ ਦੇ ਵਿੱਚ। ਤੇ ਸਰਹੱਦੀ ਸੂਬਾ ਹੋਣ ਕਰਕੇ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਕਿਉਂਕਿ ਬਾਰਡਰ ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਪਾਕਿਸਤਾਨ ਦੇ ਨਾਲ ਅਟੈਚ ਹੈ ਔਰ ਗਰਾਊਂਡ ਦਾ ਬਾਰਡਰ ਹੈ, ਕੋਈ ਇਹ ਨਹੀਂ ਹੈਗਾ ਕਿ ਪਹਾੜ ਨੇ ਜਾਂ ਕੋਈ ਉਹਨੇ, ਕਿਉਂਕਿ ਹਰ ਰੋਜ਼ ਡਰੋਨ ਦੀ ਸਮੱਸਿਆ ਜਾਂ ਫਿਰ ਜਿਵੇਂ ਯੁੱਧ ਨਸ਼ੇ ਵਿਰੁੱਧ ਹੁਣ ਆਪਣਾ ਚੱਲਿਆ ਆਇਆ ਹੋਇਆ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਪੰਜਾਬ ਪੁਲਿਸ ਨਿਭਾ ਰਹੀ ਹੈ। ਕਿਉਂਕਿ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਦੱਸਦਿਆਂ ਹੋਇਆਂ ਹੋ ਰਹੀ ਹੈ ਕਿ ਤੁਸੀਂ ਵੀ ਉਹਨਾਂ ਪਿੰਡਾਂ 'ਚ ਵੀ ਆਏ ਹੋ ਜਿੱਥੇ ਸ਼ਾਇਦ ਕੁਝ ਘਰ ਇਦਾਂ ਦੇ ਹੋਣਗੇ, ਕੁਝ ਨੌਜਵਾਨ ਇਦਾਂ ਦੇ ਹੋਣਗੇ ਜਿਹੜੇ ਡਰੱਗ ਦੇ ਸੰਗਤ 'ਚ ਪੈ ਗਏ, ਪਰ ਤੁਸੀਂ, ਮੈਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਤੁਸੀਂ ਤਾਂ ਵੀ ਇੰਨੇ ਚਿੱਕੜ ਦੇ ਬਾਵਜੂਦ ਵੀ ਤੁਸੀਂ ਆਪਣਾ ਦਾਮਨ ਸਾਫ਼ ਰੱਖਿਆ ਤੇ ਅੱਜ ਫਿਟਨੈਸ ਕਲੀਅਰ ਕਰਕੇ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਰਹੇ ਹੋ। ਇਸ ਗੱਲ ਲਈ ਮੈਂ ਤੁਹਾਨੂੰ ਵਧਾਈ ਵੀ ਦੇਣੀ ਚਾਹੁੰਦਾ, ਤੁਹਾਡੇ ਮਾਪਿਆਂ ਨੂੰ, ਤੁਹਾਨੂੰ ਸਾਰਿਆਂ ਨੂੰ।